ਫਿਲੌਰ ਹਾਈਵੇ ਮਿਲੀ ਸੂਚਨਾ ਮੁਤਾਬਿਕ ਮੌਕੇ ਤੇ ਜਾ ਕੇ ਦੇਖਿਆ ਗਿਆ ਤਾਂ ਪੈਪਸੀ ਫੈਕਟਰੀ ਦੇ ਸਾਹਮਣੇ ਮੇਨ ਹਾਈਵੇ ਰੋਡ ਤੇ ਇੱਕ ਇਨੋਵਾ ਟੋਇਟਾ ਕਾਰ ਡਿਵਾਈਡਰ ਤੇ ਪਲਟੀ ਹੋਈ ਸੀ। ਇਸ ਐਕਸੀਡੈਂਟ ਵਿੱਚ ਪੰਜ ਬੰਦੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਐਸਐਸਐਫ ਗੱਡੀ ਰਾਹੀਂ ਸਿਵਲ ਹਸਪਤਾਲ ਫਿਲੌਰ ਦਾਖਲ ਕਰਾਇਆ ਗਿਆ। ਡਰਾਈਵਰ ਦੇ ਦੱਸਣ ਮੁਤਾਬਿਕ ਉਹ ਅੰਮ੍ਰਿਤਸਰ ਏਅਰਪੋਰਟ ਤੋਂ ਮਾਛੀਆਂ ਕਲਾਂ ਲੁਧਿਆਣਾ ਜਾ ਰਹੇ ਸੀ। ਰਸਤੇ ਵਿੱਚ ਫਿਲੌਰ ਨੇੜੇ ਮੇਨ ਹਾਈਵੇ ਰੋਡ ਤੇ ਵੱਡੇ ਟੋਏ ਹੋਣ ਕਾਰਨ ਗੱਡੀ ਬੇਕਾਬੂ ਹੋ ਕੇ ਡਿਵਾਈਡਰ ਤੋਂ ਪਲਟ ਗਈ। ਇਸ ਐਕਸੀਡੈਂਟ ਸੰਬੰਧੀ ਡਿਊਟੀ ਅਫਸਰ ਥਾਣਾ ਫਿਲੌਰ ਐਸਆਈ ਗੋਵਿੰਦਰ ਸਿੰਘ ਨੂੰ ਫੋਨ ਤੇ ਇਤਲਾਹ ਦਿੱਤੀ ਗਈ। ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਨੇ ਦੱਸਿਆ, ਹਾਈਵੇ ਤੇ ਖੱਡੇ ਹੋਣ ਕਾਰਨ ਇਨੋਵਾ ਗੱਡੀ ਪਲਟ ਗਈ। ਗੱਡੀ ਵਿੱਚ ਬੈਠੀਆਂ ਸਵਾਰੀਆਂ ਹੋਈਆਂ ਜ਼ਖਮੀ ਤੇ ਉਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਪਹੁੰਚਾਇਆ ਗਿਆ। ਸਵਾਰੀਆਂ ਖਤਰੇ ਤੋਂ ਬਾਹਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਕੋਈ ਨੀ, ਕੋਈ ਨੀ।
ਵੀਰੇ, ਆਹ ਕੋਨ ਚੱਕ ਕੇ ਲਈ ਮਾੜੀ ਯਾਰ, ਆਹ ਲਈ ਆ ਇੱਕ ਲਿਆ ਕੇ ਮੈਨੂੰ ਫੜਾ ਦੇ।
ਪਤਾ ਹੀ ਗੱਲ ਮੈਂ ਬਹੁਤ ਚੱਕਰ ਨਾ ਪਾਉ।
ਲੋਕਾਂ ਦੇ ਪਿੰਡਾਂ 'ਚ ਖੱਡੇ ਨਹੀਂ ਹੈਗੇ।
ਗੱਡੀ ਗੱਡੀ ਲੁਧਿਆਣੇ ਦੀ ਆ ਨਾ।
ਫੋਨ ਫੋਨ ਜੇ ਰਖਾ ਦਿਓ ਭਾਈ, ਸੇਫਟੀ ਕੋਨ ਰਖਾ ਦਿਓ।
ਲੱਗਣ ਵਾਲਾ ਥਾਂ ਹੀ ਨਹੀਂ ਕਿਤੇ, ਕੋਲ ਕਿੱਥੇ ਆ?
ਅੱਛਾ ਜੀ, ਉਹਦਾ ਉੱਧਰ ਹੀ ਆ।
ਕੀ ਨਾਂ ਆ ਤੁਹਾਡਾ? ਕਿੱਥੋਂ ਕਿੱਥੇ ਜਾ ਰਹੇ ਸੀਗੇ?
ਅਸੀਂ ਏਅਰਪੋਰਟ ਤੋਂ ਆਏ।
ਕੀ ਨਾਂ ਤੁਹਾਡਾ?
ਗੁਰਚਰਨ ਸਿੰਘ ਹੈ ਜੀ।
ਅੱਛਾ, ਏਅਰਪੋਰਟ ਤੋਂ ਕਿੱਥੇ ਜਾ ਰਹੇ ਸੀ?
ਏਅਰਪੋਰਟ ਤੋਂ ਆੜਾ ਪੰਜ ਭੈਣੀਆਂ ਪਿੰਡ ਆ ਜੀ।
ਹਾਂਜੀ, ਕਿੱਥੇ ਆ?
ਆ ਕੁਹਾੜੇ ਦੇ ਨਾਲ।
ਤੁਹਾਡੇ ਦੇ। ਅੱਛਾ ਜੀ, ਫੇਰ?
ਬਸ ਜੀ, ਆ ਟੋਇਆਂ ਕੋਲੋਂ ਬੈਲੈਂਸ ਵਿਗੜ ਗਿਆ ਜੀ, ਇੱਥੋਂ ਬਸ ਗੱਡੀ ਫੁੱਟ ਪਾਣਾ ਜਾਂਦਾ।
ਕਿੰਨੇ ਜਣੇ ਗੱਡੀ 'ਚ ਸਵਾਰ ਸੀਗੇ ਜੀ?
ਸੱਤ ਜਾਣੇ ਸੀਗੇ।
ਸੱਤ ਜਣੇ। ਕਿੰਨੇ ਦੇ ਸੱਟਾਂ ਲੱਗੀਆਂ, ਕਿੰਨੇ ਜ਼ਖਮੀ ਆ?
ਸੱਟ ਤਾਂ ਲੱਗੀ ਨਹੀਂ ਜੀ।
ਹਾਂਜੀ।
ਬਚਾਅ।
ਬਚਾਅ ਹੋ ਗਿਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਨਹੀਂ, ਜਾਨੀ ਨੁਕਸਾਨ।
ਕਾਹਦੇ ਨਾਲ ਇਹ ਹਾਦਸਾ ਵਾਪਰਿਆ ਜੀ?
ਨਹੀਂ, ਇਹ ਟੋਇਆਂ ਕਰਕੇ ਬੈਲੈਂਸ ਵਿਗੜ ਗਿਆ ਜੀ ਗੱਡੀ ਦਾ।
ਟੋਇਆਂ ਕਰਕੇ। ਤੁਹਾਡਾ ਤੇ ਕੀ ਗੱਲਬਾਤ ਹੋਈ ਆ?
ਭਾਈ, ਮੇਰਾ ਜਤਿੰਦਰ ਸਿੰਘ ਨਾਮ ਹੈ।
ਹਾਂਜੀ।
ਲੁਧਿਆਣੇ ਤੋਂ ਅਸੀਂ ਆਏ ਹੋਏ ਸੀਗੇ।
ਠੀਕ ਹੈ ਜੀ।
ਆਪਣੇ ਕੀ ਕਹਿੰਦੇ ਅੰਮ੍ਰਿਤਸਰ ਏਅਰਪੋਰਟ ਵੱਲ।
ਹਾਂਜੀ।
ਠੀਕ ਹੈ ਵੀਰੇ, ਤੇ ਆਪਾਂ ਨਾ ਵਾਪਸੀ ਜਾ ਰਹੇ ਸੀਗੇ, ਪੰਜ ਮਿੰਟ ਸਾਨੂੰ ਛੇ ਕੁ ਵਜੇ ਦਾ ਟਾਈਮ ਸੀਗਾ।
ਹਾਂਜੀ।
ਵਾਪਸੀ ਆ ਰਹੇ ਸੀਗੇ ਏਅਰਪੋਰਟ ਤੋਂ।
ਠੀਕ ਹੈ ਜੀ।
ਤੇ ਆਪਣਾ ਨਾ ਅਚਾਨਕ ਨਾ ਰੋਡ ਖਰਾਬ ਸੀਗਾ, ਮਤਲਬ ਕਿ ਡਰਾਈਵਰ ਥੋੜ੍ਹਾ ਜਿਹਾ ਸਪੀਡ 'ਚ ਸੀਗਾ, ਮਤਲਬ ਵਾਈਬ੍ਰੇਟ ਜਿਹਾ ਹੋਈ ਗੱਡੀ ਜਿੱਦਾਂ ਕਿ ਉਹ ਫੁੱਟਪਾਥ ਦੇ ਉੱਤੇ ਚੜ੍ਹ ਗਈ ਭਾਜੀ, ਮਤਲਬ ਸਾਰੀ ਪਲਟ ਗਈ।
ਠੀਕ ਹੈ। ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ, ਕਿੰਨੇ ਬੰਦੇ ਅ, ਕਿੰਨੇ ਪਰਿਵਾਰ ਇੰਜਰਡ ਹੋਏ ਆ ਇੱਧਰ ਨੂੰ?
ਦੋ ਭਾਜੀ, ਅਸੀਂ ਨੌ ਜਣੇ ਸੀਗੇ, ਜਿਹ 'ਚੋਂ ਪੰਜ ਸੱਤ ਤਾਂ ਜ਼ਖਮੀ ਜਿਹੇ ਹੋਏ ਆ।
ਹਾਂ। ਜ਼ਖਮੀ ਹੋਏ ਆ, ਕਿੱਥੇ ਲਿਆਂਦੇ?
ਹਾਂਜੀ ਭਾਜੀ। ਭਾਜੀ, ਆਪਣੇ ਇੱਧਰ ਹੀ ਸਿਵਲ ਹਸਪਤਾਲ ਹੈ ਫਿਲੌਰ 'ਚ, ਉੱਥੇ ਲਿਆਂਦੇ ਹੋਏ ਜੀ।
ਫਲੋਰ। ਹਾਂਜੀ, ਫਲੋਰ 'ਚ। ਠੀਕ ਹੈ ਸਾਰੇ ਉੱਦਾਂ?
ਭਾਈ ਬੰਦੇ ਭਾਈ ਠੀਕ ਹੈ ਜੀ, ਬਚੇ ਹੋਏ ਆ, ਮਤਲਬ ਸੱਟਾਂ ਸੁੱਟਾਂ ਜ਼ਿਆਦੀਆਂ ਲੱਗ ਗਈਆਂ ਭਾਜੀ।
ਕੀ ਰੋਡ ਜਿਹੜਾ ਖਰਾਬ ਉਹਦੇ ਕਾਰਨ ਹੋਇਆ?
ਭਾਜੀ ਹਾਂਜੀ, ਰੋਡ ਦੀ ਸਭ ਗਲਤੀ ਹੈ ਭਾਈ, ਰੋਡ ਨਾ ਇੱਦਾਂ ਦਾ ਹੋਵੇ ਤਾਂ ਕਿੱਦਾਂ ਹੁੰਦਾ ਭਾਜੀ ਯਾਰ।
ਸੜਕ ਸੁਰੱਖਿਆ ਫੋਰਸ ਜਿਹੜੀ ਟੀਮ, ਪੁਲਿਸ ਦੀ, ਪ੍ਰਸ਼ਾਸਨ ਪਹੁੰਚ ਗਿਆ ਜੀ ਮੌਕੇ ਤੇ?
ਹਾਂਜੀ ਭਾਜੀ।
ਮੌਕੇ ਤੇ ਪ੍ਰਸ਼ਾਸਨ ਪਹੁੰਚ ਗਿਆ ਸੀਗਾ ਜੀ?
ਭਾਜੀ ਨਹੀਂ ਭਾਜੀ, ਪੁਲਿਸ ਜ਼ਰੂਰ ਪਹੁੰਚੀ ਸੀਗੀ, ਸੜਕ ਪ੍ਰਸ਼ਾਸਨ ਹਜੇ ਕੋਈ ਵੀ ਨਹੀਂ ਪਹੁੰਚਿਆ ਆਪਣੇ ਕੋਲ। ਠੀਕ ਹੈ ਮਤਲਬ ਭਾਜੀ, ਸੜਕ ਪ੍ਰਸ਼ਾਸਨ ਵਾਲੇ ਮਤਲਬ ਪਹੁੰਚੇ ਹੋਏ ਸੀਗੇ, ਪੁਲਿਸ ਵਾਲੇ।
ਹਾਂਜੀ, ਕੌਣ ਪਹੁੰਚੇ ਉੱਥੇ? ਹਾਂ, ਪਹੁੰਚੇ ਸੀਗੇ।
ਹਾਂਜੀ ਹਾਂਜੀ ਭਾਜੀ, ਠੀਕ।
ਠੀਕ ਹੈ, ਠੀਕ ਹੈ। ਭਾਜੀ, ਇੱਕ ਐਕਸੀਡੈਂਟ ਹੋਇਆ, ਕਾਰਨ ਕੀ ਹੋਇਆ, ਕੀ ਗੱਲਬਾਤ ਹੋਈ ਹੈ?
ਇਹ ਜੀ ਰੋਡ ਦੇ ਵਿੱਚ ਜ਼ਿਆਦਾ ਬਾਰਿਸ਼ਾਂ ਹੋਣ ਕਾਰਨ ਖੱਡੇ ਪਏ ਆ ਵੱਡੇ, ਤੇ ਗੱਡੀ ਫਾਸਟ ਸੀ। ਅੰਮ੍ਰਿਤਸਰ ਏਅਰਪੋਰਟ ਤੋਂ ਆ ਰਿਹਾ ਸੀ ਪਰਿਵਾਰ ਇੱਕ, ਲੁਧਿਆਣੇ ਇਹਨਾਂ ਨੇ ਜਾਣਾ ਸੀਗਾ, ਤੇ ਉਹ ਗੱਡੀ ਉੱਥੇ ਰੋਡ ਦੇ ਵਿੱਚ ਵਿਚਕਾਰ ਪਲਟ ਗਈ ਜੀ।
ਠੀਕ ਹੈ ਜੀ। ਹੂੰ ਕਿੰਨ ਕਿੰਨੇ ਪਰਿਵਾਰ ਸੀ?
ਸੱਟਾਂ ਲੱਗੀਆਂ ਇਹਨਾਂ ਦੇ ਕਾਫੀ। ਇਹ ਇੱਕੋ ਪਰਿਵਾਰ ਦੇ ਆ, ਆਪਸ ਵਿੱਚ ਹੀ ਹੈਗੇ ਆ ਇਹ ਅੱਠ ਨੌ ਜੀ ਹੈਗੇ ਸੀਗੇ ਇਹਨਾਂ ਦੇ ਵਿੱਚੋਂ, ਜਿਨ੍ਹਾਂ ਦੇ ਵਿੱਚੋਂ ਕੁਝ ਬੱਚੇ ਨੇ, ਕੁਝ ਜੈਂਟਸ ਵੀ ਆ, ਲੇਡੀਜ਼ ਵੀ ਹੈਗੀਆਂ, ਤੇ ਉਹਨਾਂ ਦੇ ਸੱਟਾਂ ਲੱਗੀਆਂ ਜੀ ਪੰਜਾਂ ਜਣਿਆਂ ਦੇ ਟੋਟਲ।
ਹਾਂ।
ਇਹਨਾਂ ਨੂੰ ਸਿਵਲ ਹਸਪਤਾਲ ਫਿਲੌਰ ਅਸੀਂ ਲੈ ਆਏ ਆ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।